ਹੋਣਾ ਕਰੋ, ਹੇ ਪਰਮੇਸ਼ਰ ਵਾਹਿਗੁਰੂ ਰੱਖਿਆ ਕਰੋ।
ਪੌੜੀ ਖੰਡਾ ਪ੍ਰਥਮੈ ਸਾਜ ਕੈ,
ਪੌੜੀ ਚਾਰ ਦਿਨ ਖੰਡਾ ਨਾਮ ਹੈ ਕਾਲ ਦਾ। ਸੋ ਪਹਿਲਾਂ ਕਾਲ ਨੂੰ ਪਿਰਥਮੈ ਪਹਿਲਾਂ ਸਾਜ ਕੇ ਬਣਾ ਕੇ, ਸੋ ਖੰਡਾ ਕਾਲ ਨੂੰ ਪਹਿਲਾਂ ਬਣਾਉਣਾ ਕੀਤਾ ਪਰਮੇਸ਼ਰ ਨੇ ਸਾਰੇ ਜੀਵਾਂ ਦੀ ਸਮਾਪਤੀ ਕਰਨ ਵਾਸਤੇ। ਤੇ ਖੰਡਾ ਨਾਮ ਹੈ ਮਾਇਆ ਦਾ, ਇਹ ਮਾਇਆ ਬਣਾ ਕਰਕੇ ਪ੍ਰਿਥਵੀ ਦੀ ਰਚਨਾ ਕੀਤੀ ਹੈ। ਖੰਡਾ ਨਾਮ ਹੈ ਅਗਿਆਨ ਦਾ, ਅਗਿਆਨ ਪਾ ਦਿੱਤਾ ਜੀਵਾਂ ਦੇ ਵਿੱਚ, ਕਾਲ ਅਗਿਆਨ ਤੇ ਮਾਇਆ ਇਹ ਪੈਦਾ ਕਰਕੇ ਪ੍ਰਿਥਵੀ ਪਹਿਲਾਂ ਸਾਜ ਕੇ ਬਣਾ ਕੇ,
ਜਿਨ ਸਭ ਸੰਸਾਰ ਉਪਾਇਆ।
ਜਿਸ ਪਰਮੇਸ਼ਰ ਨੇ ਸਾਰਾ ਸੰਸਾਰ ਇਹ ਜੀਵ ਜਿਤਨੇ ਹਨ ਸ੍ਰਿਸ਼ਟੀ ਪੈਦਾ ਕੀਤੀ ਸਾਰੇ ਸੰਸਾਰ ਨੂੰ।
ਬ੍ਰਹਮਾ ਵਿਸ਼ਨ ਮਹੇਸ਼ ਸਾਜ,
ਪਹਿਲਾਂ ਬ੍ਰਹਮਾ ਜੀਵਾਂ ਦੀ ਉਤਪਤੀ ਕਰਨ ਵਾਲਾ, ਫਿਰ ਅੱਗੇ ਵਿਸ਼ਨੂੰ ਪਾਲਣਾ ਕਰਨ ਵਾਲਾ, ਲੈਤਾ ਦੀ ਡਿਊਟੀ ਲਾ ਦਿੱਤੀ ਹੈ, ਸਾਜ ਦਿੱਤੇ।
ਵਿਸ਼ਨ ਮਹੇਸ਼ ਸਾਜ। ਕੁਦਰਤੀ ਦਾ ਖੇਲ ਰਚਾਏ ਬਣਾਇਆ।
ਇਹ ਕੁਦਰਤੀ ਸ਼ਕਤੀ ਦਾ ਖੇਲ ਰਚਾ ਕਰਕੇ ਬਣਾਇਆ ਸੰਸਾਰ ਨੂੰ, ਪੰਜਾਂ ਤੱਤਾਂ ਦੁਆਰਾ ਰਚਾ ਦਿੱਤਾ ਸਜਾਵਟ ਦੇ ਸਹਿਤ। ਕੁਦਰਤੀ ਸ਼ਕਤੀ ਦੁਆਰਾ ਪੰਜਾਂ ਤੱਤਾਂ ਦੁਆਰਾ ਬਣਾਉਣਾ ਕੀਤਾ ਤੇ ਰਚਾ ਦਿੱਤਾ ਸੁੰਦਰ।
ਸਿੰਧ ਪਰਬਤ ਮੇਦਨੀ,
ਹਾਂਜੀ, ਸਿੰਧ ਸਮੁੰਦਰ ਪਰਬਤ ਪਹਾੜ ਮੇਦਨੀ ਮਧੂ ਕੈਟਬ ਤੋਂ ਜੋ ਮੇਧੇ ਚੋਂ ਨਿਕਲੀ ਕਰਕੇ ਮੇਦਨੀ ਧਰਤੀ,
ਬਿਨ ਥੰਮਾ ਗਗਨ ਰਹਾਇਆ।
ਗਗਨ ਆਕਾਸ਼ ਰਹਾਇਆ ਰੋਕ ਦਿੱਤਾ ਬਿਨਾਂ ਸਮਾਂ ਤੋਂ, ਕਿਹੜਾ ਥੱਲੇ ਕੋਈ ਤੁਲ ਦਿੱਤੀ ਹੋਈ ਹੈ ਥੰਮੀ ਆਦਿਕ।
ਸਿਰਜੇ ਦਾਨੋ ਦੇਵਤੇ,
ਸਿਰ ਜੇ ਬਣਾ ਦਿੱਤੇ ਦਾਨੋ ਦੈਂਤ ਤੇ ਦੇਵਤੇ ਆਦਿਕ। ਦਾਨੋ ਦਿੱਤੀ ਤੋਂ ਪੈਦਾ ਹੋਏ ਦੇਵਤੇ, ਅਦਿਤੀ ਤੋਂ ਪੈਦਾ ਹੋਏ ਜੋ ਕਸਪ ਦੇ ਘਰ ਵਾਲੀਆਂ ਸਨ।
ਤਿਨ ਅੰਦਰ ਬਾਦ ਰਚਾਇਆ।
ਇਹਨਾਂ ਦੇ ਅੰਦਰ ਫਿਰ ਝਗੜਾ ਪਾ ਦਿੱਤਾ ਆਪਸ ਵਿੱਚ, ਦੋਹਾਂ ਚ ਈਰਖਾ ਪੈਦਾ ਕਰਤੀ।
ਤੈਹੀ ਦੁਰਗਾ ਸਾਜ ਕੈ,
ਹੁਣ ਕਹਿੰਦੇ ਕਿ ਦੇਵੀ ਦੀ ਪੂਜਾ ਕੀਤੀ ਮਹਾਰਾਜ, ਤੇ ਇੱਥੇ ਅਕਾਲ ਪੁਰਖ ਦਾ ਵਰਣਨ ਕਰ ਰਹੇ। ਕਹਿੰਦੇ ਤੈਂ ਹੀ ਹੇ ਪਰਮੇਸ਼ਰ ਤੂੰ ਆਪ ਹੀ ਦੁਰਗਾ ਦੇਵੀ ਨੂੰ ਸਾਜ ਕੇ ਬਣਾ ਦਿੱਤਾ।
ਦੈਂਤਾਂ ਦਾ ਨਾਸ ਕਰਾਇਆ।
ਇਹ ਦੈਂਤਾਂ ਦਾ ਨਾਸ਼ ਕਰਾਉਣ ਵਾਸਤੇ ਪੈਦਾ ਕੀਤੀ ਹੈ। ਇਸ ਵਾਸਤੇ ਨਿਸ਼ਚਾ ਰੱਖਣਾ ਸਿੱਖ ਨੇ ਕਦੇ ਵੀ ਦੇਵੀ ਦੀ ਪੂਜਾ ਨਾ ਕਰਦਾ ਸਿੱਖ ਨਾ ਗੁਰੂ ਨੇ ਤਾਂ ਭਲਾ ਕਰਨੀ ਕੀ ਸੀ।
ਤੈਥੋਂ ਹੀ ਬਲਰਾਮ ਲੈ,
ਆਪ ਜੀ ਦੇ ਪਾਸੋਂ ਬਲ ਤਾਕਤ ਸ਼ਕਤੀ ਲੈ ਕੇ ਰਾਮ ਜੀ ਰਾਮਚੰਦਰ ਤ੍ਰੇਤੇ ਵਿੱਚ
ਨਾਲ ਬਾਣਾ ਦਹਿ ਸਿਰ ਘਾਇਆ।
ਬਾਣ ਦੇ ਸਾਥ ਦਹਿ ਸਿਰ ਰਾਵਣ ਨੂੰ ਘਾਇਆ ਨਾਸ਼ ਕੀਤਾ।
ਤੈਥੋਂ ਹੀ ਬਲ ਕ੍ਰਿਸ਼ਨ ਲੈ,
ਇੱਥੋਂ ਹੀ ਸ਼ਕਤੀ ਲੈ ਕੇ ਕ੍ਰਿਸ਼ਨ ਭਗਵਾਨ ਜੀ ਨੇ
ਕੰਸ ਕੇਸੀ ਪਕੜ ਗਿਰਾਇਆ।
ਕੰਸ ਜੋ ਤਲਵਾਰ ਲੈ ਕੇ ਮਾਰ ਲੱਗਾ ਸੀ, ਇਹਨੂੰ ਵੀ ਪਟਕਾ ਕੇ ਮਾਰਿਆ ਸੀ ਕੇਸਾਂ ਤੋਂ, ਤੇ ਕੇਸੀ ਪਕੜ ਗਰਾਇਆ। ਜਿਹੜਾ ਕੇਸੀ ਸੀ ਘੋੜੇ ਦਾ ਰੂਪ ਧਾਰ ਕੇ ਆਇਆ ਸੀ, ਇਹਦੇ ਮੂੰਹ ਵਿੱਚ ਬੱਜਰ ਦੀ ਬਾਂਹ ਬਣਾ ਕੇ ਦਿੱਤੀ, ਲਿੱਦ ਦੇ ਰਾਹ ਪ੍ਰਾਣ ਕੱਢ ਦਿੱਤੇ ਸਨ।
ਜੁਗ ਤਿੰਨੀ ਤਨ ਤਾਇਆ,
ਕਈ ਯੁੱਗਾਂ ਤੱਕ ਤੇ ਉਹਨਾਂ ਨੇ ਤਨ ਸਰੀਰ ਕਰਕੇ ਤਾਇਆ ਤਪੱਸਿਆ ਕੀਤੀ।
ਕਿੰਨੀ
ਤਨ ਠੀਕ ਆ, ਤਨ ਸਰੀਰ ਕਰਕੇ ਤਾਇਆ ਤਪੱਸਿਆ ਕੀਤੀ ਬਹੁਤ ਯੁੱਗ।
ਕਿੰਨੀ ਤੇਰਾ ਅੰਤ ਨਾ ਪਾਇਆ।
ਕਿਨੀ ਤੇਰਾ ਅੰਤ ਨਾ ਪਾਇਆ, ਕਿਸੇ ਨੇ ਵੀ ਤੇਰਾ ਕਿੰਨੀ ਨਹੀਂ, ਕਿਨੀ ਤੇਰਾ ਅੰਤ ਨਾ ਪਾਇਆ, ਕਿਸੇ ਨੇ ਵੀ ਤੇਰਾ ਅੰਤ ਨਹੀਂ ਪਾਇਆ। ਜੇ ਕਿੰਨੀ ਕਹਾਂਗੇ ਤੇ ਫਿਰ ਕਹਾਂਗੇ ਕਿਹੜਾ ਕਿਹੜੇ ਨੇ ਪਾਇਆ, ਕੋਈ ਨਾ ਕੋਈ ਗਿਣਤੀ ਚ ਆ ਸਕਦਾ ਹੈ। ਇਸ ਵਾਸਤੇ ਕਿਨੀ ਤੇਰਾ ਅੰਤ ਨਾ ਪਾਇਆ, ਕਿਸੇ ਨੇ ਵੀ ਤੇਰਾ ਅੰਤ ਨਹੀਂ ਪਾਇਆ।
ਸਾਧੂ ਸਤਜੁਗ ਬੀਤਿਆ,
ਫੇਰ ਅੱਗੇ ਕਹਿੰਦੇ ਸਾਧੂ ਸਤਯੁਗ ਬੀਤਿਆ। ਸਤਯੁਗ ਦੇ ਵਿੱਚ ਸਾਧੂ ਸ੍ਰੇਸ਼ਟ ਜਨ ਪੈਦਾ ਕੀਤੇ, ਸੋ ਦੇਵਤੇ ਪੈਦਾ ਕੀਤੇ, ਸਾਧਨਾ ਕਰਦੇ ਰਹੇ, ਇਸ ਤਰ੍ਹਾਂ ਸਤਯੁਗ ਦਾ ਸਮਾਂ ਬਤੀਤ ਹੋਇਆ।
ਅਦ ਸੀਲੀ ਤ੍ਰੇਤਾ ਆਇਆ।
ਸਾਧੂ ਸ੍ਰੇਸ਼ਟ ਨਰਮ ਸੁਭਾਅ ਵਾਲੇ ਸਤਯੁਗ ਦੇ ਵਿੱਚ ਸਮਾਂ ਬਤੀਤ ਹੋਇਆ, ਪੈਦਾ ਕੀਤੇ। ਅੱਗੇ ਅੱਧ ਸੀਲੀ ਤ੍ਰੇਤਾ ਆਇਆ। ਸੋ ਅੱਧੀ ਰਹਿ ਗਈ ਸੀਲੀ ਨਰਮਤਾਈ। ਸੋ ਅੱਧੇ ਠੀਕ ਤ੍ਰੇਤਾ ਠੀਕ, ਅੱਧੇ ਗਰਮ ਸੁਭਾਅ ਦੇ ਬਣਾਤੇ, ਅੱਧੇ ਨਰਮ ਸੁਭਾਅ ਦੇ ਬਣਾਤੇ। ਤ੍ਰੇਤੇ ਦਾ ਯੁੱਗ ਆ ਗਿਆ, ਜ਼ੋਰ ਪੈਦਾ ਹੋ ਗਿਆ, ਗਰਮ ਦਲਗੇ ਤੇ ਨਰਮ ਦਲਗੇ ਹੋ ਗਏ।
ਨੱਚੀ ਨੱਚੀ ਕਾਲ ਸਰੋਸਰੀ, ਨੱਚੀ ਕਾਲ ਸਰੋਸਰੀ,
ਨੱਚਣ ਲੱਗ ਪਈ ਨਾਰਦ ਦੇ ਘਰ ਵਾਲੀ ਜਿਹੜੀ ਕਲਾ ਸੀ ਸਰੋਸਰੀ, ਸੋ ਨੱਚਦੀ ਹੈ ਇੱਕ ਦੇ ਸਿਰ ਉੱਤੇ, ਇੱਕ ਦੂਜੇ ਦੇ ਸਿਰ ਦੇ ਉੱਪਰ ਚੜ੍ਹ ਕਰਕੇ।
ਕਲ ਨਾਰਦ ਡੌਰੂ ਆਇਆ।
ਤੇ ਕੱਲ ਲੜਾਈ ਪਾਉਣ ਵਾਲੇ ਨਾਰਦ ਨੇ ਡੌਰੂ ਵਜਾ ਦਿੱਤਾ ਜੰਗ ਦਾ।
ਅਭਿਮਾਨ ਉਤਾਰਨ ਦੇਵਤਿਆਂ,
ਦੇਵਤਿਆਂ ਨੂੰ ਹੰਕਾਰ ਸੀ ਨਾ ਵੀ ਅਸੀਂ ਪਵਿੱਤਰ ਤੇ ਸੋਧਾ, ਬਾਕੀ ਤਾਂ ਸਭ 84 ਹੈ, ਉਹਨਾਂ ਦਾ ਹੰਕਾਰ ਗਵਾਉਣ ਵਾਸਤੇ।
ਮਹਿਖਾਸੁਰ ਸੁੰਡ ਉਪਾਇਆ।
ਮਹਿਖਾਸੁਰ ਨੂੰ ਤੇ ਸੁੰਡ ਨਾਮ ਇੱਥੇ ਸੂਰਮੇ ਦਾ ਹੈ, ਸੁੰਡ ਹਾਥੀ ਦਾ ਨਹੀਂ ਲਾ ਲੈਣਾ, ਭਾਈ ਗਿਆਨੀ ਨਰਾਇਣ ਸਿੰਘ ਨੇ ਸੁੰਡ ਹਾਥੀ ਦਾ ਕਰ ਦਿੱਤਾ ਹੈ। ਮਹਿਖਾਸੁਰ ਜਿਹੜਾ ਸੀ ਦੈਂਤ ਸੁੰਡ ਸੂਰਮਾ, ਉਹਨੂੰ ਪਾਇਆ ਪੈਦਾ ਕੀਤਾ, ਸੁੰਭ ਨਹੀਂ ਸੁੰਡ ਪਾਠ ਹੈ।
ਜੀਤ ਲਏ ਤਿੰਨ ਦੇਵਤੇ,
ਇਹ ਮਹਿਖਾਸੁਰ ਨੇ ਦੇਵਤੇ ਜਿੱਤ ਲਏ
ਤੇ ਲੋਕੀ ਰਾਜ ਕਮਾਇਆ।
ਤੇ ਤਿੰਨਾਂ ਲੋਕਾਂ ਵਿੱਚ ਰਾਜ ਕਮਾਇਆ, ਆਪਣਾ ਕਾਇਮ ਕੀਤਾ।
ਵੱਡਾ ਵੀਰ ਅਖਾਏ ਕੈ, ਸਿਰ ਉੱਪਰ ਛਤਰ ਫਿਰਾਇਆ।
ਵੱਡਾ ਬਹਾਦਰ ਖਾਉਣ ਲੱਗ ਪਿਆ ਆਪਣੇ ਆਪ ਨੂੰ, ਆਪਣੇ ਸਿਰ ਦੇ ਉੱਪਰ ਛਤਰ ਲੱਗ ਪਿਆ ਫਰਾਉਣ ਚਲਾ ਲਿਆ।
ਦਿੱਤਾ ਇੰਦਰ ਨਕਾਲ ਕੈ, ਤਿਨ ਗਿਰ ਕੈਲਾਸ ਤਕਾਇਆ।
ਇੰਦਰ ਨੂੰ ਕੱਢ ਦਿੱਤਾ ਰਾਜੇ ਨੂੰ। ਹੋਰ ਤਾਂ ਉਹਨਾਂ ਕੋਲ ਥਾਂ ਹੀ ਕੋਈ ਨਹੀਂ, ਕੈਲਾਸ ਪਰਬਤ ਨੂੰ ਜਾ ਤੱਕ ਚੱਲ ਗਏ ਮਾਹੀ ਕੋਲੇ।
ਡਰ ਕੈ ਹੱਥੋਂ ਦਾਨਵੀ, ਦਿਲ ਅੰਦਰ ਤਰਾਸ ਵਧਾਇਆ।
ਦੈਂਤਾਂ ਦੇ ਹੱਥੋਂ ਡਰ ਕੇ ਡਰਪੋਕਲ ਡਰ ਗਿਆ ਅੰਦਰ ਹਿਰਦੇ 'ਚ ਹੀ।
ਪਾਸ ਦੁਰਗਾ ਦੇ ਇੰਦਰ ਆਇਆ।
ਦੁਰਗਾ ਦੇ ਪਾਸ ਆਇਆ ਇੰਦਰ, ਆਪਣ ਤੇ ਕੋਈ ਆ ਪਾਸਾ ਗੁਰੂ ਰਾਮਦਾਸ ਆ, ਉਹਦੇ ਦਰ ਦਾ ਇਦੂ ਬਿਨਾਂ ਨੀ ਕਦੇ ਕਿਸੇ ਦਾ ਤੱਕਣਾ, ਚਾਹੇ ਇਕੱਲੇ ਰਹੀਏ ਚਾਹੇ ਕੋਈ ਆਵੇ ਨਾਲ, ਡਟ ਕੇ ਰਹਿਣਾ।
ਪੌੜੀ
ਫਿਰਦੇ ਆ ਫੌਜਾਂ ਘੇਰਦੇ ਮਾਰੇ ਕਿਰਪਾ ਕਰਨ।
ਪੌੜੀ ਇੱਕ ਦਿਹਾੜੇ ਨਹਾਵਣ ਆਈ ਦੁਰਗ ਸ਼ਾਹ,
ਇੱਕ ਦਿਨ ਦੀ ਕਹਿੰਦੇ ਆ ਦੁਰਗ ਨਾਮ ਹੈ ਕਿਲੇ ਦਾ, ਸ਼ਾਹ ਨਾਮ ਹੈ ਮਾਲਕ ਦਾ, ਕਿਲਿਆਂ ਦੇ ਮਾਲਕ ਵਾਲੀ ਦੁਰਜੇ ਦਾ ਕਠਨ ਗਾਹ ਗਾਹੁਣਾ ਪਕੜਨਾ, ਐਸੀ ਜਿਹੜੀ ਹੈ ਨਾ ਕਿਲਿਆਂ ਵਾਲੀ ਦੁਰਗ ਸ਼ਾਹ ਦੇਵੀ ਨਹਾਉਣ ਵਾਸਤੇ ਆਈ ਕਹਿੰਦੇ ਸਮੁੰਦਰ ਤੇ।
ਇੰਦਰ ਬਿਰਥਾ ਸੁਨਾਈ ਆਪਣੇ ਹਾਲ ਦੀ।
ਇੰਦਰ ਨੇ ਬਿਰਥ ਪੀੜਾ ਸੁਣਾਈ ਆਪਣੇ ਹਾਲ ਦੀ, ਮਾਈ ਮੈਂ ਦੁਖੀ ਐ ਲੱਗਾ ਕਹਿਣ।
ਛੀਨ ਲਈ ਠਕਰਾਈ ਸਾਤੀ ਦਾਨਵੀ,
ਸਾਤੇ ਦਾਨਵੀ ਕਹਿੰਦੇ ਸਾਤੇ ਸਾਥੋਂ ਇਹ ਠੁਕਰਾਈ ਪਾਤਸ਼ਾਹੀ ਸ਼ੀਨ ਖੋਹ ਲਈ ਹੈ ਦਾਨਵੀ ਦੈਂਤਾਂ ਨੇ।
ਲੋਕੀ ਤਿਹੀ ਫਿਰਾਈ ਦੋਹੀ ਆਪਣੀ।
ਦੁਹਾਈ ਆਪਣੀ ਤਿੰਨਾਂ ਲੋਕਾਂ ਵਿੱਚ ਫਰਾ ਦਿੱਤੀ ਹੈ, ਡਿਉਢੀ ਪਟਵਾ ਦਿੱਤੀ।
ਬੈਠੇ ਵਾਏ ਵਧਾਈ ਤੇ ਅਮਰਾਵਤੀ,
ਅਮਰਾਵਤੀ ਨਾਮ ਸਵਰਗ ਦਾ ਹੈ, ਸਵਰਗ ਲੋਕ ਵਿੱਚ ਬੈਠੇ ਹਨ, ਵਾਏ ਵਾਜੇ ਵਜਾਉਂਦੇ ਵਧਾਈ ਦੇ ਵਧਾਈਆਂ ਦੇ ਰਹੇ ਹਨ, ਕਿਉਂਕਿ ਇਹਨੇ ਜਿੱਤ ਕੇ ਇੰਦਰ ਨੂੰ ਤੇ ਦੈਤ ਭੇਜ ਦਿੱਤੇ ਸੀ ਨਾ ਸਾਰਿਆਂ ਥਾਵਾਂ ਤੇ ਸਵਰਗ 'ਚ।
ਦਿੱਤੇ ਦੇਵ ਭਜਾਈ ਸਭਨਾ ਰਾਖਸਾਂ,
ਸਾਰੇ ਰਾਖਸ਼ਾਂ ਨੇ ਦੈਂਤ ਦੇਵਤੇ ਸਾਰੇ ਭਜਾ ਦਿੱਤੇ।
ਕਿਨੇ ਨ ਜਿੱਤਾ ਜਾਈ ਮੈਖੇ ਦੈਂਤ ਨੂੰ।
ਮੈਂ ਕਿ ਮਹਿਖਾਸੁਰ ਨੂੰ ਕਿਸੇ ਨੇ ਜਾ ਕੇ ਜਿੱਤਿਆ ਨਹੀਂ। ਇਹ ਚੰਡੀ,
ਤੇਰੀ ਸਾਮ ਤਕਾਈ ਦੇਵੀ ਦੁਰਗ ਸ਼ਾਹ।
ਹੇ ਦੇਵੀ ਦੁਰਗਸ਼ਾ ਚੰਡੀ, ਤੇਰੀ ਸ਼ਾਮ ਸਰਨ ਤੱਕੀ ਆ ਕੇ।
ਪੌੜੀ ਦੁਰਗਾ ਬੈਨ ਸੁਨੰਦੀ ਹੱਸੀ ਹੜ ਹੜਾਏ।
ਹੜ ਹੜਾ ਕਰਕੇ, ਹੜ ਹੜ ਕਰਕੇ ਹੱਸ ਪਈ ਜਦੋਂ ਬੈਣ ਸੁਣੇ ਨਾ ਕਾਇਰਤਾਈ ਤੇ ਇਹਨਾਂ ਦੇ ਡਰਦੇ ਇੱਥੇ ਚੜ੍ਹ ਗਏ ਆ ਕੇ ਮੇਰੇ ਕੋਲੇ।
ਉਹੀ ਸਿਹੋ ਮੰਗਾਇਆ ਰਾਖਸ ਭਖਣਾ।
ਉਹੀ ਜਿਹੜਾ ਸਿੰਘੋਂ ਸ਼ੇਰ ਸੀ ਮੰਗਾ ਲਿਆ ਰਾਖਸ਼ਾਂ ਨੂੰ ਖਾਣ ਵਾਲਾ।
ਚਿੰਤਾ ਕਰਹੁ ਨ ਕਾਈ ਦੇਵਾ ਨੂੰ ਆਖਿਆ।
ਉਸ ਵੇਲੇ ਦੇਵਾ ਦੇਵਤਿਆਂ ਨੂੰ ਕਿਹਾ ਇਹਨੇ ਚੰਡੀ ਨੇ, ਚਿੰਤਾ ਨਾ ਕਰੋ, ਸੰਭਾਲਦੀ ਆ ਮੈਂ।
ਰੋਹ ਹੋਈ ਮਹਾਮਾਈ ਰਾਖਸ ਮਾਰਨੇ।
ਔਰ ਉਹ ਗੁੱਸੇ ਵਿੱਚ ਆ ਗਏ ਮਹਾਮਾਈ ਚੰਡੀ ਕਹਿੰਦੀ ਰਾਖਸ਼ ਮਾਰਨੇ ਹੁਣ ਦੈਂਤ।
ਦੋਹਰਾ ਰਾਖਸ ਆਏ ਰੋਹਲੇ।
ਰਾਖਸ਼ ਆ ਗਏ ਰੋਹਲੇ ਗੁਸੈਲੇ, ਜੰਗ ਵਿੱਚ ਲੜਨ ਦੇ ਚਾਅ ਨੂੰ ਲੈ ਕੇ।
ਖੇਤ ਭਿੜਨ ਕੇ ਚਾਏ। ਲਸ਼ਕਨ ਤੇਗਾਂ ਬਰਛੀਆਂ, ਸੂਰਜ ਨਜ਼ਰ ਨਾ ਪਾਏ।
ਤੇਗਾਂ ਤੇ ਬਰਛੀਆਂ ਲਸ਼ਕਦੀਆਂ, ਐਨੀਆਂ ਚਮਕਦੀਆਂ ਇਕੱਠੀਆਂ ਸੂਰਜ ਨਹੀਂ ਦਿਖਦਾ।
ਪੌੜੀ ਦੁਹਾਂ ਕੰਧਾਰਾਂ ਮੋਹ ਜੁੜੇ।
ਦੋਹਾਂ ਕੰਧਾਰਾਂ ਤਰਫਾਂ ਤੋਂ, ਕੰਧਾਰਾਂ ਫੌਜਾਂ ਜਿਹੜੀਆਂ ਕਤਾਰਾਂ ਵਿੱਚ, ਕੰਧਾਰਾਂ ਤਰਫਾਂ ਦਾ ਨਾਂ ਤੇ ਫੌਜਾਂ ਦਾ ਨਾਂ, ਦੋਹਾਂ ਤਰਫਾਂ ਤੋਂ ਕਤਾਰਾਂ 'ਚ ਜਿਹੜੀਆਂ ਫੌਜਾਂ ਸੀ ਮੂੰਹ ਜੁੜ ਗਏ ਇਹਨਾਂ ਦੇ ਆਪਸ ਵਿੱਚ।
ਢੋਲ ਸੰਖ ਨਗਾਰੇ ਵੱਜੇ।
ਢੋਲ ਤੇ ਸੰਖ ਤੇ ਨਗਾਰੇ ਧੌਂਸੇ ਵੱਜਦੇ ਹਨ।
ਰਾਖਸ ਆਏ ਰੋਹਲੇ।
ਰਾਖਸ਼ ਆ ਗਏ ਰੋਹਲੇ ਗੁਸੈਲੇ,
ਤਰਵਾਰੀ ਬਖਤਰ ਸੱਜੇ।
ਇਹ ਤਲਵਾਰਾਂ ਤੇ ਬਖਤਰ ਸੰਜੋਆਂ ਸਜੀਆਂ ਹੋਈਆਂ ਹਨ।
ਜੁੱਟੇ ਸੋਹੇ ਜੁੱਧ ਨੂੰ,
ਜੁੱਟ ਪਏ ਸੋਹੇ ਸਾਹਮਣੇ ਜੰਗ ਨੂੰ,
ਇੱਕ ਜਾਤ ਨ ਜਾਣਨ ਭੱਜੇ।
ਇੱਕ ਜਾਤ ਨਾ ਜਾਣਨ ਭੱਜੇ, ਭੱਜਣਾ ਜਾਣਦੇ ਹੀ ਨਹੀਂ ਗੇ ਕਿਤੇ ਵੀ, ਜਾਂਦੇ ਨਹੀਂ ਕਿਤੇ ਭੱਜ ਕੇ, ਭੱਜਣਾ ਜਾਣਦੇ ਨਹੀਂ ਜਾਣੋ ਇਹ।
ਖੇਤ ਅੰਦਰ ਜੋਧੇ ਗੱਜੇ।
ਖੇਤ ਵਿੱਚ ਜੰਗ ਭੂਮੀ ਵਿੱਚ ਗੱਜ ਪਏ ਯੋਧੇ।
ਪੌੜੀ ਜੰਗ ਮਸਾਫਾ ਵੱਜਿਆ।
ਇਹ ਜੰਗ ਦਾ ਮੁਸਾਫਾ ਧੌਂਸਾ, ਮੁਸਾਫਾ ਨਾਮ ਧੌਂਸੇ ਦਾ, ਮੁਸਾਫਾ ਨਾਮ ਮੈਦਾਨ ਦਾ ਤੇ ਮੁਸਾਫਾ ਨਾਮ ਪਵਿੱਤਰ ਦਾ। ਇਹ ਪਵਿੱਤਰ ਮੈਦਾਨੇ ਜੰਗ ਵਿੱਚ ਮੁਸਾਫਾ ਧੌਂਸਾ ਵੱਜ ਪਿਆ।
ਰਨ ਘੁਰੇ ਨਗਾਰੇ ਚਾਵਲੇ।
ਜੰਗ ਦੇ ਵਿੱਚ ਘੁਰੇ ਵੱਜ ਪਏ ਨਗਾਰੇ ਬੜੇ ਚਾਵਲੇ ਚਾਅ ਦੇ ਨਾਲ, ਚੌਲਾਂ ਦੇ ਨਾਲ ਕਹਿ ਲਿਓ, ਚਾਵਲੇ ਚਾਵਲ ਵੱਜੇ ਐ।
ਝੂਲਣ ਨੇਜੇ ਬੈਰਕਾਂ,
ਝੂਲਦੇ ਹਨ ਨੇਜੇ ਤੇ ਬੈਰਕਾਂ ਝੰਡੀਆਂ।
ਨਿਸ਼ਾਨ ਲਸਲ ਲਸਾਵਲੇ।
ਨਿਸ਼ਾਨ ਧੌਂਸੇ ਲਸਣ ਲਸਾਵਲੇ ਚਮਕਦੇ ਹਨ, ਫੇਰ ਪੜਦੇ ਝੂਲਣ।
ਝੂਲਣ ਨੇਜੇ ਬੈਰਕਾਂ,
ਨੇਜੇ ਨਿਸ਼ਾਨ ਝੂਲਦੇ ਹਨ, ਬੈਰਕਾਂ ਝੰਡੀਆਂ ਝੂਲਦੀਆਂ ਹਨ।
ਨਿਸ਼ਾਨ ਲਸਲ ਲਸਾਵਲੇ, ਨਿਸ਼ਾਨ ਲਸਨ ਲਸਾਵਲੇ।
ਨਿਸ਼ਾਨ ਧੌਂਸੇ ਲਸਣ ਲਸ਼ਕਦੇ ਹਨ, ਲਸਾਵਣੇ ਲਸ਼ਕਣੇ ਜਿਹੜੇ ਹਨ।
ਢੋਲ ਨਗਾਰੇ ਪਾਉਣ ਦੇ,
ਢੋਲ ਨਗਾਰੇ ਪਾਉਣ ਦੇ, ਢੋਲ ਵੱਜਦੇ ਹਨ, ਨਗਾਰੇ ਧੌਂਸੇ ਆਦਿਕ। ਅੱਗੇ ਚੱਲ ਪੜ ਸਾਰੀ ਪੰਕਤੀ।
ਉਂਗਣ ਜਾਨ ਜਟਾਵਲੇ।
ਇਸ ਤਰ੍ਹਾਂ ਵੱਜਦੇ ਹਨ ਉਂਗਣ ਜਾਣ ਜਟਾਵਲੇ, ਜਿਵੇਂ ਜਟਾ ਜਾਣ ਜਾਣਨਾ ਕਰੋ ਜਟਾਵਲੇ ਜੜਾਵਾਂ ਵਾਲੇ, ਜਿਵੇਂ ਸਾਧ ਭੰਗ ਪੀ ਕੇ ਉਂਗਣ ਉਂਘਦੇ ਹਨ, ਇਸ ਤਰ੍ਹਾਂ ਢੋਲ ਤੇ ਨਗਾਰੇ ਤੇ ਧੌਂਸੇ ਲੱਗਦੇ ਆ। ਜਦੋਂ ਪੌਣ ਹਵਾ ਵਗਦੀ ਹੈ, ਕੰਨ 'ਚ ਆਵਾਜ਼ ਪੈਂਦੀ ਹੈ, ਉਸ ਵੇਲੇ ਸੂਰਮੇ ਜੂਝਣ ਆਪਣਾ ਝੂਲਦੇ ਹਨ, ਝੂਮਦੇ ਹਨ। ਤੇ ਉਂਗਣ ਜਾਣ ਜਟਾਵਲੇ, ਸੋ ਜਾਣਨਾ ਕਰੋ ਜਟਾਵਲੇ, ਜੜਾਵਾਂ ਵਾਲਾ ਕੌਣ ਹੈ? ਸ਼ਿਵ ਜੀ। ਕਹਿੰਦੇ ਜਿਵੇਂ ਸ਼ਿਵ ਜੀ ਭੰਗ ਪੀ ਕੇ ਉਂਗਣ ਉਂਘਦਾ ਨਾ, ਇਸ ਤਰ੍ਹਾਂ ਨਗਾਰਿਆਂ ਦੇ ਉੱਪਰ ਚੋਟਾਂ ਲੱਗਣ ਤੋਂ ਸੂਰਮੇ ਜਿਹੜਾ ਉਹ ਉਂਘਦੇ ਹਨ। ਤੇ ਉਂਗਣ ਜਾਣ ਜਟਾਵਲੇ, ਜੜਾਵਾਂ ਵਾਲੇ ਕੌਣ ਹੈ? ਦੈਂਤ। ਇਹਨਾਂ ਨੂੰ ਜਾਣਨਾ ਕਰੋ ਸ਼ਿਵ ਜੀ ਦੀ ਤਰ੍ਹਾਂ ਉਂਘ ਰਹੇ ਹਨ। ਜਿਵੇਂ ਅਮਲੀਆਂ ਦੀ ਪੀਣਕ ਲੱਗ ਜਾਂਦੀ, ਜਿਵੇਂ ਆਪਣੇ ਅਮਲੀ ਦੀ ਹੁਣ ਲੱਗੀ ਪਈ ਝੂਮੀ ਜਾਂਦਾ ਪੋਥੀ ਟੱਬਿਆ ਹੀ।
ਦੁਰਗਾ ਦਾਨੋ ਡਹੇ ਰਨ।
ਦੁਰਗਾ ਦੇਵੀ ਤੇ ਅੱਗੇ ਦਾਨੋ ਦੈਂਤ ਡਹੇ, ਲੜ ਪਏ ਹਨ ਆਪਸ ਵਿੱਚ, ਜੰਗ ਡਹਿ ਪਏ।
ਨਾਦ ਵੱਜਨ ਖੇਤ ਪੀਹਾਵਲੇ।
ਨਾਦ ਸ਼ਬਦ ਵੱਜਦਾ ਖੇਤ ਪਿਹਾਵਲੇ, ਭਿਆਨਕ ਰਣ ਭੂਮੀ ਵਿੱਚ।
ਵੀਰ ਪਰੋਤੇ ਬਰਛੀਏ।
ਬਹਾਦਰ ਪਰੋਧ ਤੇ ਬਰਛੀਆਂ ਨਾ।
ਜੰਡਾਲ ਚਮੁੱਟੇ ਆਵਲੇ।
ਜਾਣਨਾ ਕਰੋ ਕਿ ਡਾਲੀਆਂ ਦੇ ਨਾਲ ਚਮੁੱਟੇ ਚਮਟੇ ਹੋਏ ਹਨ, ਆਵਲੇ ਔਲੇ।
ਇੱਕ ਵੱਡੇ ਤੇਗੀ ਤੜਫੀਆਂ।
ਇੱਕ ਤੇਗਾਂ ਨਾਲ ਵੱਢੇ ਹੋਏ ਤੜਫਦੇ ਐ।
ਮਦ ਪੀਤੇ ਲੋਟਨ ਬਾਵਲੇ।
ਬਾਵਲੇ ਬੌਰੇ ਕਮਲੇ, ਜਿਵੇਂ ਮਾ ਸ਼ਰਾਬ ਪੀ ਕੇ ਲੋਟਣ ਲਿਟ ਜਾਂਦੇ ਹਨ, ਇਸ ਤਰ੍ਹਾਂ ਲੇਟੇ ਪਏ ਆ ਸੂਰਮੇ ਜੰਗ ਵਿੱਚ, ਜਾਣੋ ਸ਼ਰਾਬ ਹੀ ਪੀਤੀ ਹੋਈ ਹੈ।
ਇੱਕ ਚੁਣ ਚੁਣ ਝਾੜੋਂ ਕੱਢੀਆਂ।
ਇਹ ਕਿਹੜੇ ਲੁਕੇ ਬੈਠੇ ਝਾੜੀਆਂ ਚੋਂ ਕੱਢ ਲਏ ਚੁਣ ਚੁਣ ਕੇ।
ਰੇਤ ਵਿੱਚੋਂ ਸੋਇਨਾ ਡਾਵਲੇ।
ਇੱਕ ਸੁਨਿਆਰਾ ਹੁੰਦਾ, ਇੱਕ ਮਨਿਆਰਾ ਹੁੰਦਾ। ਇੱਕ ਨਿਆਰੇ ਜਿਹੜੇ ਕੱਢਦੇ ਸੋਨੇ ਨੂੰ, ਜਿੱਥੇ ਸੋਨੇ ਦੀ ਘਾੜਤ ਘੜਦੇ ਆ ਸੁਨਿਆਰੇ, ਉਹ ਜਿਹੜੀ ਸੁਆਹ ਹੁੰਦੀ ਹੈ ਉਹਨੂੰ ਮਨਿਆਰੇ ਲੈ ਜਾਂਦੇ ਹੈ ਤੇ ਉਹਨੂੰ ਛਾਣ ਕੇ ਧੋ ਕੇ ਉਹਦੇ ਵਿੱਚੋਂ ਜਿਹੜਾ ਮਿਲਿਆ ਹੁੰਦਾ ਸੋਨਾ ਉਹਨੂੰ ਕੱਢਦੇ ਆ। ਉਹਦਾ ਪ੍ਰਮਾਣ ਮਾਰਨ ਦਿੱਤਾ, ਝਾੜੀਆਂ ਵਿੱਚੋਂ ਇਉਂ ਕੱਢਦੇ ਹਨ। ਪੜੋ,
ਇੱਕ ਚੁਣ ਚੁਣ ਝਾੜੋ ਕੱਢੀਆਂ।
ਝਾੜੀਆਂ ਵਿੱਚੋਂ ਚੁਣ ਚੁਣ ਕੇ ਇਉਂ ਕੱਢਦੇ ਕਿਵੇਂ?
ਰੇਤ ਵਿੱਚੋਂ ਸੋਇਨਾ ਡਾਵਲੇ।
ਜਿਵੇਂ ਸੋਨੇ, ਜਿਵੇਂ ਰੇਤੇ ਦੇ ਵਿੱਚੋਂ ਮਿਲਿਆ ਹੋਇਆ ਸੋਨਾ ਡਾਵਲੇ ਮਨਿਆਰੇ ਕੱਢਦੇ ਹਨ, ਨਿਆਰੇ ਕਰਨ ਵਾਲੇ, ਇਸ ਤਰ੍ਹਾਂ ਡਾਵਲੇ ਮਨਿਆਰਿਆਂ ਦੀ ਤਰ੍ਹਾਂ ਕੱਢ ਲੈਂਦੇ ਚੁਣ ਚੁਣ ਕੇ ਝਾੜੀਆਂ ਵਿੱਚੋਂ। ਕਿੱਥੇ ਬੈਠੇ ਆ?
ਗਦਾ ਤਰਸੂਲਾਂ ਬਰਛੀਆਂ।
ਗਦਾ ਗੁਰਜਾਂ ਤੇ ਤਰਸੂਲਾਂ ਤੇ ਬਰਛੀਆਂ ਆਦਿਕ।
ਤੀਰ ਵਗਨ ਖਰੇ ਉਤਾਵਲੇ।
ਤੀਰ ਵਗਦੇ ਆ ਖਰੇ ਅਤਿਅੰਤ ਹੀ ਉਤਾਵਲੇ ਛੇਤੀ ਨਾਲ।
ਜੰਡ ਤੇ ਭੁਜੰਗਮ ਸਾਵਲੇ।
ਸਾਵਲੇ ਕਾਲੇ ਰੰਗ ਦੇ ਜਾਣੋ ਭੁਜੰਗ ਸੱਪ ਨੇ ਹੀ ਡਸੇ, ਡਸ ਦਿੱਤੇ, ਡੰਗ ਮਾਰ ਦਿੱਤੇ।
ਮਰ ਜਾਵਨ ਵੀਰ ਰੁਹਾਵਲੇ।
ਮਰ ਜਾਂਦੇ ਆ ਜੰਗ ਚ ਵੀਰ ਬਹਾਦਰ ਰਹਾਵਲੇ ਗੁਸੈਲੇ ਵਾਲੇ।
ਪੌੜੀ ਦੇਖਣ ਚੰਡ ਪ੍ਰਚੰਡ ਨੂੰ।
ਚੰਡ ਦੇਖਣ ਚੰਡ ਪ੍ਰਚੰਡ ਨੂੰ, ਚੰਡੀ ਜਿਹੜੀ ਪ੍ਰਚੰਡ ਤਿੱਖੀ ਇਹਨੂੰ ਵੇਖਣ ਵਾਸਤੇ।
ਰਣ ਘੁਰੇ ਨਗਾਰੇ।
ਰਣ ਜੰਗ ਦੇ ਵਿੱਚ ਘੁਰੇ ਵੱਜ ਪਏ ਨਗਾਰੇ ਧੌਂਸੇ।
ਧਾਏ ਰਾਖਸ ਰੋਹਲੇ।
ਰਾਖਸ ਜਿਹੜੇ ਸਿਰੋਲੇ ਗੁਸੈਲੇ ਧਾਏ ਦੌੜ ਕੇ ਆਏ।
ਚੌਗਿਰਦੇ ਭਾਰੇ।
ਚਾਰ ਚੁਫੇਰਿਓਂ ਭਾਰੇ, ਚੌ ਗਿਰਦੋ ਭਾਰੇ, ਚਾਰ ਚਫੇਰਿਓਂ ਗਿਰਦੋਂ ਆ ਪਾਠ ਗਿਰਦੇ ਨਹੀਂ, ਗਿਰਦੋ ਚਾਰ ਚਫੇਰਿਓਂ ਆਏ।
ਹੱਥੀ ਤੇ ਹੱਥੀ
ਤੇ ਜੇ ਗਿਰਦੇ ਹੋਏ ਤੇ ਫਿਰ ਚਾਰ ਚੁਫੇਰੇ ਹੋਏ, ਗਿਰਦੋਂ ਚਾਰ ਚੁਫੇਰਿਓਂ ਆਏ ਹੈ।
ਹੱਥੀ ਤੇਗਾਂ ਪਕੜ ਕੇ ਰਨ ਭਿੜੇ ਕਰਾਰੇ।
ਹੱਥਾਂ 'ਚ ਤੇਗਾਂ ਤਲਵਾਰਾਂ ਪਕੜ ਕੇ ਜੰਗ 'ਚ ਭਿੜ ਪਏ ਹਨ ਕਰਾਰੇ ਜਿਹੜੇ ਤੇਜ਼ੀ ਵਾਲੇ ਹਨ, ਜੰਗ ਵਿੱਚੋਂ ਕਦੇ ਭੱਜੇ ਨਹੀਂ।
ਕਦੇ ਨਾ ਨੱਠੇ ਜੁੱਧ ਤੇ ਜੋਧੇ ਜੁਝਾਰੇ।
ਉਹ ਐਸੇ ਸੂਰਮੇ ਜੂਝਣ ਵਾਲੇ ਹਨ,
ਦਿਲ ਵਿੱਚ ਰੋਹ ਵਢਾਏ ਕੈ
ਦਿਲ ਮਨ ਦੇ ਵਿੱਚ ਗੁੱਸਾ ਵਧਾ ਕੇ ਮਾਰ ਲੋ ਮਾਰ ਲੋ ਕਹਿੰਦੇ ਹਨ।
ਮਾਰ ਮਾਰ ਪੁਕਾਰੇ। ਮਾਰੇ ਚੰਡ ਪਰ ਚੰਡ ਨ ਵੀਰ ਖੇਤ ਉਤਾਰੇ।
ਇਹ ਚੰਡੀ ਤਿੱਖੀ ਨੇ ਮਾਰ ਦਿੱਤੇ, ਵੀਰ ਜਿਹੜੇ ਬਹਾਦਰ ਸੀ ਖੇਤ ਦੇ ਵਿੱਚ ਹੀ ਉਤਾਰ ਸੁੱਟ ਦਿੱਤੇ।
ਮਾਰੇ ਜਾਪਨ ਬਿਜਲੀ
ਇਹ ਆਏ ਮਾਰੇ ਜਾਪੀ ਦੇ ਹਨ ਬਿਜਲੀ ਦੇ, ਕਿਵੇਂ ਜਿਵੇਂ ਮਨਾਰੇ ਡਿੱਗ ਪੈਂਦੇ ਨਾ ਕੋਠਿਆਂ ਦੇ ਬਿਜਲੀ ਨਾਲ, ਇਸੇ ਤਰ੍ਹਾਂ ਦੈਂਤਾਂ ਦੇ ਸਿਰ ਵੱਢ ਕੇ ਭਾਰੇ ਮਨਾਰਿਆਂ ਦੀ ਤਰ੍ਹਾਂ ਸੁੱਟ ਦਿੱਤੇ ਜਾਣ, ਬਿਜਲੀ ਨੇ ਸੁੱਟੇ ਐ।
ਸਿਰ ਭਾਰ ਮੁਨਾਰੇ। ਪੌੜੀ ਚੋਟ ਪਈ ਦਮਾਮੇ ਦਲਾਂ ਮੁਕਾਬਲਾ।
ਜਦੋਂ ਚੋਟ ਸੱਟ ਪਈ ਨਾ ਦਮਾਮੇ ਧੌਂਸਿਆਂ ਦੇ ਉੱਪਰ ਦੋਨਾਂ ਦਾ ਮੁਕਾਬਲਾ ਹੋਇਆ।
ਦੇਵੀ ਦਸਤ ਨਚਾਈ ਸੀਹਣ ਸਾਰ ਦੀ।
ਉਸ ਵੇਲੇ ਜਿਹੜੀ ਦੇਵੀ ਸੀ ਨੇ ਦਸਤ ਹੱਥ ਦੇ ਵਿੱਚ ਨਚਾਉਣਾ ਕੀਤੀ, ਸੀਹਣੀ ਤਲਵਾਰ ਤੇ ਸੀਹਣੀ ਬਰਛੀ, ਸਾਰ ਦੀ ਸ੍ਰੇਸ਼ਟ ਲੋਹੇ ਦੀ ਬਣੀ ਸੀਹਣੀ ਪਾਠ ਹੈ।
ਪੇਟ ਮਲੰਦੇ ਲਾਈ ਮਹਿਖੇ ਦੈਂਤ ਨੂੰ, ਪੇਟ ਮਲੰਦੇ ਲਾਈ ਮਹਿਖੇ ਦੈਂਤ ਨੂੰ।
ਹਾਂਜੀ, ਇਹ ਮਾੜੇ ਬਚਨ ਬੋਲਣ ਵਾਲਾ ਜਾਂ ਮਲੰਦੇ ਬੱਬਰ ਦਾ ਨਾਮ ਹੈ, ਪੋਲਾ ਥਾਂ ਤੇ ਜਿੱਥੇ ਢਿੱਡ ਦਾ, ਸੋ ਪੇਟ ਮਲੰਦੇ ਲਾਈ, ਮਲੰਦੇ ਮਲਕ ਦੇਣੇ ਲਾ ਦਿੱਤੀ ਹੈ, ਮਲਮ ਵਰਗਾ ਜਿਹੜਾ ਪੋਲਾ ਥਾਂ ਸੀ ਬੱਬਰ ਦੇ ਵਿੱਚ ਲਾ ਦਿੱਤੀ ਮਲਕੇ ਦੈਂਤ ਦੇ।
ਗੁਰਦੇ ਆਂਦਾ ਖਾਈ ਨਾਲੇ ਰੁਕੜੇ,
ਗੁਰਦੇ ਜਿਹੜੇ ਪਿਛਲੇ ਪਾਸੇ ਕੰਡ ਦੇ ਸੋ ਗੋਲੀਆਂ ਜਿਹੀਆਂ ਹੁੰਦੀਆਂ ਹਨ ਮਿੱਝ ਦੀਆਂ, ਉਹਨੂੰ ਗੁਰਦੇ ਕਹਿੰਦੇ ਨੇ। ਗੁਰਦੇ
ਗੁਰਦੇ ਆਂਦਾ ਖਾਈ ਨਾਲੇ ਰੁਕੜੇ।
ਆਂਦਰਾਂ ਨੂੰ ਵੀ ਨਾਲ ਹੀ ਲੈ ਗਈ, ਖਿੱਚ ਕੇ ਖਾ ਗਈ ਹੈ। ਤੇ ਨਾਲੇ ਰੁਕੜੇ, ਜਿਸ ਖਾਨੇ ਦੇ ਵਿੱਚ ਪਿਸ਼ਾਬ ਸਾਫ਼ ਹੁੰਦਾ ਤੇ ਖੂਨ ਪਿਸ਼ਾਬ ਹੁੰਦਾ ਉਹਨੂੰ ਰੁਕੜੇ ਕਹਿੰਦੇ ਹਨ। ਇਹਨਾਂ ਸਾਰੇ ਕਾਸੇ ਨੂੰ ਲੈ ਗਈ ਖਿੱਚ ਕੇ, ਐਸੀ ਮਾਰੀ ਗੁਰਦਿਆਂ ਨੂੰ, ਆਂਦਰਾਂ ਨੂੰ ਤੇ ਰੁਕੜਿਆਂ ਨੂੰ, ਜਿੱਥੇ ਖੂਨ ਪਿਸ਼ਾਬ ਬਣਦਾ ਸਾਫ਼ ਹੁੰਦਾ।
ਜਿਹੀ ਦਿਲ ਵਿੱਚ ਆਈ ਕਹੀ ਸੁਨਾਏ ਕੈ।
ਦਸਵੇਂ ਪਾਤਸ਼ਾਹ ਕਹਿੰਦੇ ਸਾਨੂੰ ਜਿਹੋ ਜਿਹੀ ਸੋਭਾ ਲੱਗੀ ਦਿਲ ਚ ਆ ਗਈ, ਕਹਿ ਕੇ ਦੱਸ ਦਿੱਤੀ ਹੈ ਖਾਲਸਾ ਜੀ।
ਚੋਟੀ ਜਾਣ ਦਿਖਾਈ ਤਾਰੇ ਧੂਮ ਕੇਤ।
ਆ ਧੂਮਕੇਤ ਲੰਮਾ ਜਿਹਾ ਤਾਰਾ ਉਹਨਾਂ ਨੂੰ ਧੂਮਕੇਤ ਬੋਧੀ ਵਾਲੇ ਤਾਰੇ ਨੂੰ ਕਹਿੰਦੇ ਆ। ਜੇ ਜਰਮਨ ਦੀ ਲੜਾਈ ਹੁੰਦੀ ਉਦੋਂ ਬਹੁਤ ਲੰਮਾ ਚੜਿਆ ਕਰਦਾ ਸੀ, ਅਜੇ ਘਬਰਾਉਣਾ ਹੀ ਚੜ੍ਹਨ ਨਹੀਂ ਲੱਗਾ। ਮਹਾਰਾਜ ਕਹਿੰਦੇ ਧੂਮਕੇਤ ਤਾਰੇ ਦੀ ਜਾਣ ਚੋਟੀ ਵਿਖਾ ਦਿੱਤੀ ਐ, ਐਸੀ ਵਾਹੀ ਇਹਨੇ ਦੱਬ ਕੇ।
ਪੌੜੀ ਚੋਟਾ ਪਵਨ ਨਗਾਰੇ ਅਣੀਆਂ ਜੁੱਟੀਆਂ।
ਜਦੋਂ ਨਗਾਰਿਆਂ ਦੇ ਉੱਪਰ ਚੋਟਾਂ ਪਵਨ ਪਈਆਂ ਆਣੀਆਂ, ਫੌਜਾਂ ਜੁੱਟ ਗਈਆਂ,
ਧੂੰ ਲਈਆਂ ਤਰਵਾਰੀ ਦੇਵਾਂ ਦਾਨਵੀ।
ਤਲਵਾਰਾਂ ਧੋ ਲਈਆਂ ਦੇਵਾਂ ਦੇਵਤਿਆਂ ਨੇ ਤੇ ਦਾਨਵੀ ਦੈਂਤਾਂ ਨੇ।
ਵਾਹਨ ਵਾਰੋ ਵਾਰੀ ਸੂਰੇ ਸੰਗਰੇ।
ਵਾਹੁੰਦੇ ਆ ਵਾਰੋ ਵਾਰੀ ਸੂਰਮੇ ਸੰਘਰੇ ਜੰਗ ਵਿੱਚ।
ਵੱਗੈ ਰੁੱਤ ਝੁਲਾਰੀ ਵੱਗੈ ਰਤ ਝੁਲਾਰੀ ਜਿਉ ਗੇਰੂ ਬਾਬੁੱਤਰਾ।
ਰੱਤ ਵਗਦੀ ਹੈ ਰੱਤ ਦੀ ਝੁਲਾਰੀ, ਝੁਲਾਰ ਜਿਵੇਂ ਵਗਦਾ ਨਾ ਪਾਣੀ ਜਾਂਦਾ ਹੁੰਦਾ ਹੈ, ਜਿਉਂ ਗੇਰੂ ਬਾਬੁੱਤਰਾ ਸੋ ਬਾ ਆਬ ਤਰਾ, ਸੋ ਬਾ ਵਿਸ਼ੇਸ਼ ਕਰਕੇ ਆਬ ਪਾਣੀ ਤਰਾ ਜਿਵੇਂ ਤਰਦਾ ਗੇਰੂ ਪਹਾੜ ਦੇ ਉੱਪਰੋਂ, ਇਸ ਤਰ੍ਹਾਂ ਚੱਲ ਰਹੀ ਹੈ ਰੱਤ ਦੀ ਵਗੀ ਹੋਈ ਨਦੀ ਲਾਲ ਰੰਗ ਦੀ। ਬਾਬੂਤਰਾ ਨਾ ਪਾਣੀ ਦਾ ਬਾ ਵਿਸ਼ੇਸ਼ ਕਰਕੇ ਆਬ ਕੰਨੇ ਦੇ ਵਿੱਚੋਂ ਐੜਾ ਲੈ ਲੈਣਾ, ਉਹ ਬਣ ਜਾਵੇਗਾ ਪਾਣੀ ਤੇ ਤਰਾ ਨਾਮ ਚੱਲਣ ਦਾ ਤੁਰਦਾ, ਜਿਵੇਂ ਗੇਰੂ ਪਹਾੜ ਦੇ ਉੱਪਰੋਂ ਪਾਣੀ ਤੁਰਦਾ ਬਾਰਿਸ਼ ਦਾ, ਇਸ ਤਰ੍ਹਾਂ ਲਹੂ ਵਗ ਰਿਹਾ ਹੈ।
ਦੇਖਣ ਬੈਠ ਅਟਾਰੀ ਨਾਰੀ ਰਾਖਸਾਂ,
ਉਹ ਦੇਵਲੋਕ ਵਿੱਚ ਬੈਠੀਆਂ ਸੀ ਨੇ ਰਾਖਸ਼ਾਂ ਦੇ ਘਰ ਵਾਲੀਆਂ ਜਿਹੜੀਆਂ ਸੀ, ਉਹ ਵੇਖ ਰਹੀਆਂ।
ਪਾਈ ਧੂਮ ਸਵਾਰੀ ਦੁਰਗਾ ਦਾਨਵੀ।
ਪਾਈ ਧੂਮ ਸਵਾਰੀ, ਸਵਾਰ ਕੇ ਧੁੰਮ ਪਾ ਦਿੱਤੀ ਤੇ ਸਵਾਰੀ ਤੇ ਚੜ੍ਹ ਕੇ ਸਵਾਰੀ ਸਵੇਰੇ ਹੀ ਦੁਰਗਾ ਨੇ ਦਾਨਵੀ ਦੈਂਤਾਂ ਦੇ ਵਿੱਚ ਤਿੰਨ ਅਰਥ ਕਰ ਲੈਣੇ ਸਵਾਰੀ ਦੇ, ਸਵਾਰੀ ਤੇ ਚੜ੍ਹ ਕੇ ਸਵਾਰ ਕੇ ਸਵਾਰੀ ਸਵੇਰੇ ਹੀ।
ਪੌੜੀ ਲੱਖ ਨਗਾਰੇ ਵੱਜਣ ਆਮੋ ਸਾਹਮਣੇ,
ਲੱਖਾਂ ਹੀ ਨਗਾਰੇ ਵੱਜਦੇ ਆਪਸ ਵਿੱਚ ਆਮੋ ਸਾਹਮਣੇ।
ਰਾਗ ਸਰਣੋਂ ਨਾ ਭੱਜਣ ਰੋਹੇ ਰੋਹਲੇ।
ਰਾਖਸ਼ ਜਿਹੜੇ ਜੰਗ ਵਿੱਚੋਂ ਭੱਜਦੇ ਨੇ, ਰੋਹੇ ਗੁੱਸੇ ਵਾਲੇ, ਰੋਹਲੇ ਗੁੱਸੈਲੇ,
ਸੀਹਾ ਵਾਂਗੂ ਗੱਜਣ ਸੱਬੇ ਸੂਰਮੇ,
ਸਾਰੇ ਸੂਰਮੇ ਸ਼ੇਰਾਂ ਵਾਂਗੂ ਗੱਜਦੇ ਐ।
ਤਨ ਤਨ ਕੈਬਰ ਛੱਡਣ ਦੁਰਗਾ ਸਾਹਮਣੇ।
ਖਿੱਚ ਖਿੱਚ ਕੇ ਕੈਬਰ ਤੀਰ ਛੱਡਦੇ ਦੁਰਗਾ ਦੇ ਸਾਹਮਣੇ।
ਪੌੜੀ ਘੁਰੇ ਘੁਰੇ ਨਗਾਰੇ ਦੋਹਰੇ ਰਨ ਸੰਗਲੀ ਆਲੇ,
ਇਹ ਘੂਰੇ ਵੱਜ ਪਏ ਨਗਾਰੇ ਦੋਹਰੇ ਹਨ ਜੰਗ ਦੇ ਵਿੱਚ ਸੰਗਲੇ ਵਾਲੇ, ਜਿਨ੍ਹਾਂ ਨੂੰ ਜੰਜੀਰਾਂ ਪਾਈਆਂ ਹੋਈਆਂ ਸੰਗਲੀਆਂ ਵਾਲੇ।
ਧੂੜ
ਧੂੜ,
ਲਪੇਟੇ ਤੂਹਰੇ ਸਿਰਦਾਰ ਜਟਾਲੇ।
ਇਹ ਧੂੜ ਦੇ ਵਿੱਚ ਲਪੇਟੇ ਲਪਟ ਗਏ ਹਨ, ਧੂਰੇ ਧੂਸਲੇ ਰੰਗ ਦੇ ਹੋ ਗਏ। ਸਰਦਾਰ ਜਟਾਲੇ ਜੜਾਂ ਵਾਲੇ, ਜੜਾਵਾਂ ਵਾਲੇ ਜਿਹੜੇ ਦੈਂਤ ਸਨ ਧੂਸਲੇ ਹੋ ਗਏ।
ਉਖਲੀਆਂ ਨਾਸਾਂ ਜਿੰਨਾ ਮੁਹਿ ਜਾਪਣ ਆਲੇ।
ਨਾਸਾਂ ਜਿਹੜੇ ਨੱਕ ਸੀ ਉਹਨਾਂ ਦੇ ਉਖਲੀਆਂ ਜਿਹਦੇ ਚ ਜੌਂ ਆਲਕ ਕੁੱਟੀ ਦੇ ਨਾ ਪਾ ਕੇ ਜਿਹਨੂੰ ਘਾਟ ਕਹਿੰਦੇ ਆ। ਦੇਵੀ ਦੇ ਸਾਹਮਣੇ ਦੌੜ ਕੇ ਆਏ ਵੀਰ ਬਹਾਦਰ ਮੁਛਲੇ ਵਾਲੇ, ਮੁਸ਼ਹਿਰਿਆਂ ਵਾਲੇ ਬੜੇ ਬਹਾਦਰ ਜਿਹੜੇ ਰਗੜ ਕੇ ਮੁੰਨ ਦੇ, ਮੁਸ਼ਹਿਰਾ ਕਾਹਦਾ ਹੋਣਾ ਉਹਨਾਂ ਦੇ।
ਸੁਰਪਤ ਜਿਹੇ ਲੜ ਹਟੇ ਵੀਰ ਟਲੇ ਨਾ ਟਾਲੇ।
ਸੁਰਪਤ ਇੰਦਰ ਵਰਗੇ ਜਿਨ੍ਹਾਂ ਦੇ ਨਾਲ ਲੜ ਕੇ ਹਟ ਗਏ, ਪਰ ਇਹ ਟਾਲੇ ਟਲੇ ਨਹੀਂ, ਐਸੇ ਦੈਂਤ ਸਨ।
ਗੱਜੇ ਦੁਰਗਾ ਘੇਰ ਕੈ ਜਨ ਘਰੀ ਘਣੀਅਰ ਕਾਲੇ।
ਇਸ ਤਰ੍ਹਾਂ ਦੁਰਗਾ ਨੂੰ ਘੇਰ ਕੇ ਗੱਜ ਪਏ ਜਾਣ ਘਣੀਆਰ ਕਾਲੇ ਬੱਦਲੀ ਹਨ, ਇਹ ਘਣੀਆਰ ਬੱਦਲ ਕਾਲੇ ਰੰਗ ਦੇ।
ਪੌੜੀ ਚੋਟ ਪਈ ਖਰਚਾਮੀ ਦਲਾਂ ਮੁਕਾਬਲਾ,
ਇਹ ਚੋਟ ਪਈ ਖਰ ਚਾਮੀ, ਖਰ ਖੋਤੇ ਚਾਮੀ ਚੰਮ ਦਾ ਬਣਿਆ ਹੋਇਆ ਧੌਂਸਾ, ਜਦੋਂ ਤੇ ਚੋਟ ਪਈ ਦੋਨਾਂ ਦਾ ਮੁਕਾਬਲਾ ਹੋਇਆ ਫੌਜਾਂ ਦਾ।
ਘੇਰ ਲਈ ਵਰਿਆਮੀ ਦੁਰਗਾ ਆਏ ਕੈ।
ਇਹ ਵਰਿਆਮੀ ਜਿਹੜੀ ਸੀ ਤਾਕਤ ਵਾਲੀ ਦੁਰਗਾ ਆ ਕੇ ਘੇਰ ਲਈ।
ਰਾਗਸ ਵੱਡੇ ਅਲਾਮੀ ਭੱਜ ਨਾ ਜਾਣਦੇ,
ਇਹ ਰਾਖਸ਼ ਬੜੇ ਆਲਾਮੀ, ਭੱਜ ਨਾ ਜਾਣਦੇ, ਭੱਜਣਾ ਨਹੀਂ ਸੀ ਜਾਣਦੇ, ਬੜੇ ਆਲਾਮੀ ਇਲਮ ਵਾਲੇ ਸਨ ਜਿਹੜੇ ਸ਼ਾਸਤਰਾਂ ਦੇ ਵਿੱਚ।
ਅੰਤ ਹੋਏ ਸੁਰਗਾਮੀ ਮਾਰੇ ਦੇਵਤਾ।
ਅੰਤ ਨੂੰ ਦੇਵਤਾ ਦੇਵੀ ਨੇ ਮਾਰ ਦਿੱਤੇ, ਸੁਰਗਾਮੀ ਪਰਲੋਕ ਦੇ ਗਮਨ ਕਰਨ ਵਾਲੇ ਹੋ ਗਏ, ਚੱਲ ਪਏ।
ਪੌੜੀ ਅਗੰਤ ਘੁਰੇ ਨਗਾਰੇ ਦਲਾਂ ਪੜੰਦਿਆਂ,
ਗਿਣਤੀ ਤੋਂ ਰਹਿਤ ਘੂਰੇ ਵੱਜੇ ਨਗਾਰੇ ਦਲਾਂ ਦੇ ਭਿੜਦਿਆਂ ਹੋਇਆਂ।
ਪਾਏ ਮਹਿਖਲ ਭਾਰੇ ਦੇਵਾਂ ਦਾਨਵਾਂ, ਪਾਏ ਮਹਿਖਲ ਭਾਰੇ ਦੇਵਾਂ ਦਾਨਵਾਂ।
ਹਾਂਜੀ, ਪਾਏ ਮਹਿਖਲ ਭਾਰੇ ਦੇਵਾਂ ਦਾਨਵਾਂ, ਇਹਨਾਂ ਨੇ ਜੰਗ ਪਾ ਲਿਆ ਮਹਿਖਲ ਜਿਹੜਾ ਝੋਟੇ ਵਰਗੇ ਸਿਰ ਵਾਲੇ ਸਨ, ਇਹ ਮਹਿਖਲ ਨਾਮ ਹੁੰਦਾ ਹੈ ਖੌਰੂ ਦਾ। ਖੌਰੂ ਪਾਉਣਾ ਭਿੜ ਪਏ ਹਨ। ਮਹਿਖਲ ਮੈਂ ਝੋਟਾ ਤੇ ਖਲ ਮੂਰਖ, ਝੋਟੇ ਵਰਗੇ ਮੂਰਖ ਸੀ ਨੇ ਜਿਹੜੇ ਖੌਰੂ ਪਾਉਣ ਵਾਲੇ ਭਾਰੇ ਬਹੁਤੇ। ਇਹ ਦੇਵਾਂ ਦੇਵਤੇ ਤੇ ਦਾਨਵਾਂ ਦੋਵੇਂ ਖੌਰੂ ਪਾ ਲਿਆ ਦੇਵਤਿਆਂ ਤੇ ਦੈਂਤਾਂ ਨੇ।
ਵਾਹਨ ਫਟ ਕਰਾਰੇ ਰਾਖਸ ਰੋਹਲੇ।
ਇਹ ਗੁੱਸੇ ਵਿੱਚ ਆਏ ਗੁੱਸੈਲੇ ਜਿਹੜੇ ਰਾਖਸ਼ ਸੀ ਕਰਾਰੇ ਕਰੜੇ ਫੱਟ ਵਾਉਂਦੇ ਹਨ ਜ਼ਖਮ।
ਜਾਪਣ ਤੇਗੀ ਆਰੇ ਮਿਆਨੋਂ ਧੂਹੀਆਂ।
ਜਾਪਣ ਤੇਗੀ ਆਰੇ ਮਿਆਨੋ ਧੂਈਆਂ, ਜਾਪਣ ਜਾਣਨਾ ਕਰੋ ਜਾਣੀ ਦੀਆਂ ਤੇਗਾ ਸ੍ਰੀ ਸਾਹਿਬ ਆਰੇ ਵਰਗੀਆਂ ਚੌੜੀਆਂ ਮਿਆਨ ਵਿੱਚੋਂ ਧੂਲੀਆਂ ਖਿੱਚ ਲੀਆਂ।
ਜੋਧੇ ਵੱਡੇ ਮੁਨਾਰੇ ਜਾਪਣ ਖੇਤ ਵਿੱਚ।
ਇਹ ਜੋਧ ਸੂਰਮੇ ਵੱਡੇ ਵੱਡੇ ਮਨਾਰਿਆਂ ਵਰਗੇ ਜਾਣਨਾ ਕਰੋ ਖੇਤ ਵਿੱਚ ਜੰਗ ਭੂਮੀ ਵਿੱਚ।
ਦੇਵੀ ਆਪ ਸਵਾਰੇ ਪੱਬਾ ਜਵੇ ਹਣੇ।
ਹਾਂ, ਦੇਵੀ ਨੇ ਆਪ ਹੀ ਸਵਾਰ ਦਿੱਤੇ, ਚੰਗੀ ਤਰ੍ਹਾਂ ਮਲ ਦਿੱਤੇ। ਨਿੰਦੇ ਸਦਰਸ ਜਿਵੇ ਵਰਗੇ ਜਿਹੜੇ ਪੱਬਾ ਪਹਾੜਾਂ ਜਿਵੇ ਵਰਗੇ ਸਨ ਪਹਾੜਾਂ ਦੇ ਸਦਰਸ, ਉਹ ਸਵਾਰ ਦਿੱਤੇ, ਆਪ ਹੀ ਚੰਗੀ ਤਰ੍ਹਾਂ ਮਲ ਦਿੱਤੇ। ਸਵਾਰੇ ਸਾਰੇ ਹੀ ਸਵਾਰੇ ਸਵੇਰੇ ਸਵੇਰੇ ਹੀ,
ਕਦੇ ਨਾ ਆਖਣ ਹਾਰੇ ਧਾਵਨ ਸਾਹਮਣੇ।
ਕਦੇ ਇਹਨਾਂ ਨੇ ਹਾਰ ਨਹੀਂ ਮੰਨਣੀ ਸੀ, ਸਾਹਮਣੇ ਆਉਂਦੇ ਦੌੜ ਕੇ।
ਦੁਰਗਾ ਸਭ ਸੰਘਾਰੇ ਰਾਖਸ ਖੜਗ ਲੈ।
ਇਹ ਸ੍ਰੀ ਸਾਹਿਬ ਲੈ ਕੇ ਦੁਰਗਾ ਨੇ ਸਾਰੇ ਨਾਸ ਕਰ ਦਿੱਤੇ ਦੈਂਤ।
ਪੌੜੀ ਉਮਲ ਲੱਥੇ ਜੋਧੇ ਮਾਰੂ ਵੱਜਿਆ।
ਉਮਲ ਉਛਲ ਕਰਕੇ ਉਮੰਡ ਕਰਕੇ ਲੱਥ ਪਏ ਹਨ ਜੋਧੇ ਸੂਰਮੇ, ਮਾਰੂ ਵਾਜਾ ਵੱਜ ਪਿਆ ਜੰਗ ਦਾ।
ਬੱਦਲ ਜਿਉ ਮਹਿਖਾਸੁਰ ਰਣ ਵਿੱਚ ਗੱਜਿਆ।
ਜੰਗ ਵਿੱਚ ਮਹਿਖਾਸੁਰ ਬੱਦਲ ਦੀ ਤਰ੍ਹਾਂ ਗਰਜਦਾ।
ਇੰਦਰ ਜਿਹਾ ਜੋਧਾ ਮੈਥੋਂ ਭੱਜਿਆ।
ਕਹਿੰਦਾ ਇਹ ਕਿੱਥੋਂ ਆ ਗਈ ਵਿਚਾਰੀ, ਇੰਦਰ ਵਰਗਾ ਯੋਧਾ ਦੌੜ ਗਿਆ ਮੈਥੋਂ।
ਕੌਣ ਵਿਚਾਰੀ ਦੁਰਗਾ ਜਿਨ ਰਣ ਸੱਜਿਆ।
ਇਹ ਕਿਹੜੀ ਹੈ ਵਿਚਾਰੀ ਤੁੱਛ ਜੀ ਨੇ ਜੰਗ ਮੇਰੇ ਨਾਲ ਬਣਾ ਲਿਆ।
ਵੱਜੇ ਢੋਲ ਨਗਾਰੇ ਦਲਾਂ ਮੁਕਾਬਲਾ।
ਵਜਦੇ ਢੋਲ ਤੇ ਨਗਾਰੇ ਧੌਂਸੇ ਦਲਾਂ ਦਾ ਫੌਜਾਂ ਦਾ ਮੁਕਾਬਲਾ ਹੋਇਆ।
ਤੀਰ ਫਿਰੇ ਰਹਿ ਬਾਰੇ ਆਮੋ ਸਾਹਮਣੇ।
ਤੀਰ ਜਿਹੜੇ ਫਿਰੇ ਵਿੱਚ ਨਾ ਰਬਾਰੇ ਵਿਚੋਲੇ ਬਣ ਕੇ ਵਿਚੋਲਗੀ ਕਰਦੇ ਆਮੋ ਸਾਹਮਣੇ ਚੱਲਦੇ, ਤੀਰ ਵਿਆਹੁੰਦੇ ਇੱਕ ਦੂਜੇ ਨੂੰ।
ਅਗੰਤ ਵੀਰ ਸੰਘਾਰੇ ਲੱਗਦੀ ਕੈਬਰੀ।
ਹਾਂਜੀ,
ਅਗੰਤ ਵੀਰ ਸੰਘਾਰੇ ਲੱਗਦੀ ਕੈਬਰੀ।
ਅਗਣਤ ਗਿਣਤੀ ਤੋਂ ਰਹਿਤ ਵੀਰ ਬਹਾਦਰ ਸੰਘਾਰੇ ਨਾਸ ਕੀਤੇ, ਉਹ ਲੱਗਦੀ ਹੈ ਕਈ ਵਾਰੀ ਤੀਰ ਲੱਗਦੇ ਹਨ ਜਦੋਂ ਜਾ ਕੇ।